ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੱਤੇ ਦੇ ਵਿੱਚ। ਮੱਤਾ ਪਿੰਡ ਆ ਜਿਹੜਾ ਮਿੱਤਰੋ, ਇਹ ਜੈਤੋ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਤੇ ਗੁਰੂ ਕੀ ਢਾਬ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ। ਕੋਟਕਪੂਰੇ ਤੋਂ ਜਦੋਂ ਆਪਾਂ ਜੈਤੋ ਨੂੰ ਜਾਂਦੇ ਆ ਮਿੱਤਰੋ, ਤਾਂ ਸੈਂਟਰ ਦੇ ਵਿਚਾਲੇ ਜੇ ਕਰਕੇ ਹੀ ਇਹ ਪਿੰਡ ਰਹਿ ਜਾਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਚਾਰ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਦੋ ਕੱਟੀਆਂ ਮਿੱਤਰੋ, ਇੱਕ ਪਲੂਣ ਵੱਛੀ, ਇੱਕ ਕੁਝ ਟਾਈਮ ਦੀ ਕੱਚੀ ਗਾਂ ਹੋਰ ਆ। ਸਾਰਿਆਂ ਜਾਨਵਰਾਂ ਦੀ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ ਆਪਾਂ। ਆਓ ਕਰਦੇ ਆ ਬਾਈ ਨਾਲ ਜਾਣਕਾਰੀ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ, ਵਧੀਆ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੀਰੇ? ਅੱਛਾ, ਨਾਮ ਦੱਸ ਦੇ ਕਰਾਂ ਦੀ ਵੀਰੇ ਇੱਕ ਵਾਰੀ।
ਨਾਮ ਆਪਣਾ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ।
ਹਾਂਜੀ।
ਜਸਵੰਤ ਵੀਰੇ, ਸਾਨੂੰ ਬਾਪੂ ਦਾ ਨਾਮ ਬਾਈ?
ਗੁਰਜੰਟ ਸਿੰਘ ਜੀ।
ਘਰ ਆਪਣਾ ਕਿੱਥੇ ਆ ਗਿਆ?
ਘਰ ਆਪਣਾ ਖੂਹ ਕੋਲੇ ਵੱਜਦਾ ਜੀ, ਹਰੀਨੋ ਵਾਲੀ ਸੜਕ 'ਤੇ ਖੂਹ ਕੋਲੇ।
ਹਰੀਨੋ ਵਾਲੀ ਸੜਕ ਦੇ ਉੱਤੇ ਖੂਹ ਦੇ ਕੋਲੇ ਘਰ।
ਹਾਂਜੀ
ਠੀਕ ਆ। ਅੱਛਾ ਬ੍ਰਦਰ, ਜਿਹੜੀ ਵਹਿੜ ਵੇਚਣੀ ਚਾਰ ਜਾਨਵਰ ਤੇ ਟੋਟਲ ਹਨਾ, ਪਹਿਲੇ ਨੰਬਰ ਤੇ ਜਿਹੜੀ ਵਹਿੜ ਆ ਕਿੰਨੇ ਚਿਰ ਦੀ ਹੈ ਵੀਰੇ ਇਹਦੀ ਉਮਰ?
ਹਾਂਜੀ। ਇਹਦੀ ਉਮਰ ਹੀ ਹੈਗੀ ਹੈ ਤਿੰਨ ਸਾਲ ਦੀ, ਢਾਈ ਤਿੰਨ ਸਾਲ ਦੀ।
ਢਾਈ ਤਿੰਨ ਸਾਲ ਦੀ। ਦੰਦੋਂ ਤਾਂ ਫਿਰ ਚੌਗੀ ਜਵਾਨ ਹੋਊ ਹਨਾ?
ਹਾਂਜੀ, ਚੌਗੀ ਹੈ ਜੀ।
ਚੌਗੀ, ਠੀਕ ਆ। ਕਿੰਨੇ ਦਿਨ ਬਾਕੀ?
ਹਾਂਜੀ।
ਖੋਲਦੀ ਇਹਨੂੰ ਮਾੜੀ ਜੀ ਵੀਰੇ।
ਖੋਲ ਦੇ।
ਕਿੰਨੇ ਦਿਨ ਇਹਦੇ ਬਾਕੀ ਆ ਵੀਰੇ ਸੂਣ ਦੇ ਵਿੱਚ?
ਇਹਦੇ ਹੀ ਹਫ਼ਤਾ ਤੱਕ ਕੱਢਦੀ ਆ।
ਹਫਤਾ ਹਜੇ ਲੈ ਜਾਊਗੀ ਹੈ।
ਹਾਂਜੀ
ਠੀਕ ਆ ਬਈ, ਠੀਕ ਆ ਵੀਰੇ। ਛੋਟੀ ਬਣਾ ਦੀ ਥੋੜੀ ਜਿਹੀ ਹਨਾ, ਮਾੜਾ ਜਿਵੇਂ ਸੰਭੀ ਘੱਟ ਹਨਾ, ਉਂਝ ਬੈਠਦੀ ਠੀਕ ਆ।
ਹਾਂਜੀ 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 ਕੁਆਲਿਟੀ।
ਕੁਆਲਿਟੀ ਕੁਆਲਿਟੀ ਥੱਲੋਂ ਲੇਵਾ ਲੂਵਾ ਦਾ ਜਿੱਡੀ ਆਪ ਓਡੀ ਚੰਗਾ ਕਰੀ ਵਧੀਆ।
ਹਾਂਜੀ ਹਾਂਜੀ ਹਜੇ ਤਾਂ ਜੀ।
ਇਸ ਗੱਲੋਂ ਤਾਂ ਮੰਨਣ ਵਾਲੀ ਗੱਲ ਆ। ਦੁੱਧ ਚਲੋ ਸੇਵਾ ਤੇ ਡਿਪੈਂਡ ਆ ਕਿੰਨਾ ਚੋਂਦਾ ਕੋਈ ਹਨਾ, ਉਹ ਤਾਂ ਅਗਲੇ ਦੇ ਪਾਏ ਤੇ ਆ ਬਾਈ।
ਹਾਂਜੀ ਹਾਂਜੀ ਹਾਂਜੀ
ਥਣ ਥੁਣ ਵੀ ਚੰਗਾ, ਉਂਝ ਸੀਲ ਆ ਵੱਡੇ ਵੀਰੇ।
ਹਾਂਜੀ ਹਾਂਜੀ। ਉਹ ਤਾਂ ਬਰੀਡ ਤਾਂ ਬਹੁਤ ਵਧੀਆ ਜੀ।
ਠੀਕ ਆ। ਹੱਥ ਉੱਥੇ ਲਵਾ
ਇਹਦੀ ਮਾਂ ਵੀਹ ਬਾਈ ਕਿੱਲੋ ਵਾਲੀ ਸੀਗੀ ਆਪਣੇ ਕੋਲ ਤੋਕੜੀ, ਫੈਕਸੀ ਇਹ ਲੇਵਾ ਸੀ ਜੀ।
ਇਹਦੀ ਮਾਂ ਹੈ। ਠੀਕ ਆ। ਇਹ ਨਹੀਂ ਦੂਜਾ ਹੱਥ ਉੱਥੇ ਲਵਾ ਲੈਂਦੀ ਹੈ, ਲਾਈ ਮਾੜਾ ਕਰਾਈ ਤਸੱਲੀ।
ਹਾਂਜੀ ਹਾਂਜੀ ਹਾਂਜੀ। ਲਓ ਜੀ,
ਨਹੀਂ ਠੀਕ ਆ, ਓਕੇ ਵੀਰੇ। ਅੱਛਾ, ਰੇਟ ਬਾਰੇ ਕੀ ਰਹੂਗਾ ਬ੍ਰਦਰ ਇਹਦਾ?
ਇਹ ਤਾਂ ਸੀਲ ਨੂੰ ਤੇ ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ।
ਠੀਕ ਆ ਵੱਡੇ ਬਾਈ। ਤੇ ਜਿਹੜੀ ਡੱਬੀ ਗਾਂ ਲਾਲ ਵੀਰੇ, ਇਹ ਕਿੰਨੇ ਚਿਰ ਦੀ ਕੱਚੀ ਆ?
ਇਹ ਹੀ ਇਹਦੇ ਪੱਚੀ ਦਿਨ ਪਏ ਜੀ ਅੱਜ।
ਇਹ ਮਹੀਨਾ ਹੀ ਰੱਖ ਲਈਏ।
ਹਾਂਜੀ, ਮਹੀਨਾ ਵੀ ਲੈ ਜੂਗੀ।
ਠੀਕ ਆ ਵੱਡੇ ਬਾਈ। ਦੁੱਧ ਕਿੰਨਾ ਕੁ ਦੇ ਦਿੰਦੀ ਹੈ ਵੀਰੇ
ਦੁੱਧ ਜੀ ਇਹਨੇ ਪੱਚੀ ਲੀਟਰ ਦਿੱਤਾ ਜੀ, ਆਪਾਂ ਫਾਰਮ ਚੋਂ ਲਈ ਸੀ ਪਿਛਲੀ ਵਾਰੀ।
ਫਾਰਮ ਜੋ ਹੈ? ਠੀਕ ਹੈ ਵੀਰੇ।
ਹਾਂਜੀ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਆਪਾਂ ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਜੀ।
ਇਹ ਸੂਆ ਕਿੰਨਵੇਂ ਲਈ ਗੱਭਣ ਹੁਣ?
ਇਹ ਤੀਜੇ ਸੂਏ ਲਈ ਗੱਭਣ ਆ ਜੀ।
ਹੁਣ ਇਹਨੇ ਤੀਜਾ ਸੂਆ ਸੂਣਾ ਵਾ।
ਹਾਂਜੀ ਹਾਂਜੀ
ਕੱਢੀ ਬਾਹਰੋਂ ਤੋਰੀ ਵੀਰੇ, ਬੜਾ ਖੋਲੀ ਭਰਾ। ਲੈ ਮਿੱਤਰੋ, ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ। ਲਾਲ ਡੱਬੀ ਆ ਗਾਂ। ਤੀਜੇ ਸੂਏ ਲਾ ਲਓ ਤੁਸੀਂ ਥੋੜੇ ਜਿਹੀ, ਮੰਨ ਲਓ ਕਹਿਣ ਤੋਂ ਭਾਵ ਆ ਵੀ ਜਿਵੇਂ ਵਡੇਰੀ ਆਪਾਂ ਲਾ ਲੈਂਦੇ ਹੁੰਦੇ ਆ ਤੀਜੇ ਚੌਥੇ ਸੂਏ। ਵੈਸੇ ਤਾਂ ਗਾਂ ਚੌਥੇ ਪੰਜਵੇਂ ਸੂਏ ਦੇ ਵਿੱਚ ਜਾ ਕੇ ਹੁੰਦੀ ਹੈ, ਵੈਸੇ ਤੀਜੇ ਸੂਏ ਦੀ ਇੱਕ ਵਹਿੜ ਆਂਗੀ ਰੱਖ ਦਿੰਦੀ ਆ। ਬਾਕੀ ਗਾਂ ਚੰਗੀ ਆ, ਦੁੱਧ ਚੰਗਾ ਦੇ ਦੂਗੀ ਜਿਹੜਾ ਭਰਾ ਸਾਂਭ ਲੂਗਾ। ਲਾਏ ਪੈ ਲਾਏ ਤਾਂ ਪੈ ਗਈ ਹੈ ਨਾ।
ਹਾਂਜੀ।
ਹੂੰ ਲੈ ਮਿੱਤਰੋ ਦੇਖ ਸਕਦੇ ਇਹਦਾ ਰੇਟ ਫੋਨ ਦੇ ਉੱਤੇ ਹੋਊਗਾ ਬਾਈਆਂ ਦਾ, ਕੱਚੀ ਆ ਕਿਉਂਕਿ ਹਜੇ। ਵੈੜ ਦਾ ਰੇਟ ਵੀ ਫੋਨ ਦੇ ਉੱਤੇ ਆ। ਤੇ ਆਹ ਦੋ ਕੱਟੀਆਂ ਵੀਰੇ ਕਿੰਨੇ ਕਿੰਨੇ ਚਿਰ ਦੀਆਂ ਵੱਡੇ ਬਾਈ?
ਆ ਜੀ ਡੇਢ ਸਾਲ ਦੀ, ਉਹ ਦੋ ਸਾਲਾਂ ਦੀ ਹੈ ਜੀ।
ਕਾਲੀ ਜਿਹੜੀ ਉਹ ਦੋ ਸਾਲਾਂ ਦੀ ਆ, ਬੱਲੀ ਜਿਹੜੀ ਆ ਡੇਢ ਸਾਲ ਦੀ ਹੈ।
ਹਾਂਜੀ
ਅੱਛਾ, ਇਹ ਵੀਰੇ ਜੋੜੇ ਹੀ ਵੇਚਣਾ ਦੋਵੇਂ ਹੀ?
ਹਾਂਜੀ। ਜੋੜਾ ਵੇਚ ਦਿਆਂਗੇ ਜੇ ਕੋਈ ਜੋੜੇ ਵਾਲਾ ਹੋਵੇ, ਕੱਲੀ ਕੱਲੀ ਲੈਣੀ ਕੱਲੀ ਕੱਲੀ ਵੇਚ ਦਿਆਂਗੇ।
ਠੀਕ ਹੈ। ਕੱਲੀ ਕੱਲੀ ਦਾ ਕੀ ਕੀ ਰੇਟ ਰਹੂਗਾ ਵੀਰੇ?
ਇਹਦਾ ਜੀ ਪੱਚੀ ਹਜ਼ਾਰ ਰੁਪਈਆ ਜੀ, ਉਹਦਾ ਜੀ ਪੈਂਤੀ ਹਜ਼ਾਰ।
ਹੂੰ ਠੀਕ ਹੈ। ਆਹ ਬੱਲੀ ਕੱਟੀ ਦਾ ਪੱਚੀ ਹਜ਼ਾਰ ਰੁਪਈਆ, ਉਹਦਾ ਪੈਂਤੀ ਹਜ਼ਾਰ ਰੁਪਈਆ ਹੈ।
ਹਾਂਜੀ ਹਾਂਜੀ ਹਾਂਜੀ।
ਮਾਣ ਤਾਣ ਹੋ ਜਾਊਗਾ ਖੁੱਲ੍ਹਾ?
ਮਾੜਾ ਮੋਟਾ ਤਾਂ ਹੋ ਜੂਗਾ ਜੀ।
ਜੇ ਕੋਈ ਜੋੜਾ ਖਰੀਦਣ ਵਾਲਾ ਹੋਇਆ ਤੇ ਹੋ ਜਾ ਹੋ ਜੂ।
ਹਾਂਜੀ ਹਾਂਜੀ। ਉੱਨੀ ਇੱਕੀ ਦਾ ਉਹ ਕਰ ਦੇਣਾ।
ਨਹੀਂ, ਇਹ ਮੰਨ ਲਾ ਕਿੰਨੇ ਚਿਰ ਦੀ ਦੱਸਿਆ ਸੀ ਪੱਲੀ ਕੱਟੀ?
ਇਹ ਡੇਢ ਸਾਲ ਦੀ ਹੋ ਗਈ।
ਡੇਢ ਸਾਲ ਦੀ। ਉਹ ਪਰਲੀ?
ਪਰਲੀ ਦੋ ਸਾਲਾਂ ਦੇ ਨੇੜੇ ਹੋਣ ਵਾਲੀ ਹੈ ਜੀ, ਇੱਕ ਮਹੀਨਾ ਕਾ।
ਠੀਕ ਹੈ, ਲੈ ਪੁੱਤ ਇੱਥੇ ਝੋਲੀਆਂ ਵਿਖਾ ਦੇ ਇਹਨਾਂ ਦੋਵਾਂ ਦੀਆਂ।
ਹਾਂਜੀ
ਝੋਲੀ ਦੀ ਬਹੁਤ ਚੰਗੀ ਕੱਟੀ ਆ ਹਨਾ, ਕਾਲੀ ਦੀ ਵੀ ਵਿਖਾ।
ਹਾਂਜੀ, ਕਾਲੀ ਦੀ ਵੀ ਦਿਖਾ ਦਿੰਦੇ।
ਨਹੀਂ ਠੀਕ ਹੈ, ਓਕੇ। ਅੱਛਾ, ਨੰਬਰ ਕਿੰਨਾ ਵੀਰੇ ਆਪਣਾ?
ਨੰਬਰ ਜੀ ਆਪਣਾ ਅਠਾਸੀ ਚਾਰ ਸੌ ਚੌਂਤਰੀ।
ਅਠਾਸੀ ਚਾਰ ਸੌ ਚੁਹੱਤਰ ਉਨਾਹਠ ਚਾਰ ਚੌਵੀ।
ਹਾਂਜੀ, ਉਨਾਹਠ ਚਾਰ ਸੌ ਚੌਵੀ। ਚਾਰ ਚੌਵੀ।
ਇੱਕ ਵਾਰੀ ਹੋਰ ਬੋਲ ਦੇ ਜੀ।
ਅਠਾਸੀ ਚਾਰ ਸੌ ਚੌਂਤਰੀ ਉਨਾਹਠ ਚਾਰ ਸੌ ਚੌਵੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਤੁਸੀਂ ਬਾਈ ਦੇ ਨਾਲ ਮਿੱਤਰੋ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ। ਧੰਨਵਾਦ।